ਦੋਸਤੋ, ਸ਼ਰਾਬ ਪੀਣਾ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਹੈ। ਇਸ ਬਾਰੇ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਤੇ ਉਹ ਲੋਕ ਵੀ ਜਾਣਦੇ ਨੇ ਜਿਹੜੇ ਬੜੇ ਚਾਵਾਂ ਦੇ ਨਾਲ ਰੋਜ਼ ਹੀ ਸ਼ਾਮ ਨੂੰ ਦੋ ਪੈਗ ਮਾਰ ਕੇ ਬੈਠ ਜਾਂਦੇ ਆ। ਪਰ ਛੱਡਣੀ ਕਿਉਂ ਨਹੀਂ, ਇਹ ਕੋਈ ਨਹੀਂ ਜਾਣਦਾ। ਕਹਿੰਦੇ ਨੇ ਕਿ ਸਾਡੀ ਤਾਂ ਲੱਤ ਲੱਗ ਗਈ, ਹੁਣ ਚਾਹੇ ਅਸੀਂ ਮਰੀਏ ਚਾਹੇ ਅਸੀਂ ਜੀਏ, ਅਸੀਂ ਤਾਂ ਦਾਰੂ ਪੀਣੀ ਹੀ ਪੀਣੀ ਹੈ। ਤੇ ਇਸ ਦੁਨੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਹੈ ਜੋ ਸ਼ਾਮ ਢਲਦੇ ਸਾਰ ਦੋ ਪੈਗ ਮਾਰ ਕੇ ਸੌਂਦੇ ਨੇ। ਤੇ ਜੇਕਰ ਗੱਲ ਕੀਤੀ ਜਾਵੇ ਸਭ ਤੋਂ ਪਹਿਲੇ ਬੰਦੇ ਦੀ ਜਿਸ ਨੇ ਸ਼ਰਾਬ ਪੀਤੀ ਸੀ, ਤੇ ਅੱਜ ਆਪਾਂ ਉਸ ਬਾਰੇ ਥੋੜੀ ਜਿਹੀ ਵਿਸਤਾਰ ਦੇ ਵਿੱਚ ਚਰਚਾ ਕਰਾਂਗੇ, ਕਿਉਂਕਿ ਸਵਾਲ ਉੱਠਣੇ ਲਾਜ਼ਮੀ ਸੀ। ਘਰ ਦੀਆਂ ਔਰਤਾਂ ਕਹਿੰਦੀਆਂ ਨੇ ਕਿ ਤੂੰ ਰੋਜ਼ ਸ਼ਾਮ ਨੂੰ ਪੀ ਕੇ ਆ ਜਾਂਦਾ ਹੈ, ਪਤਾ ਨਹੀਂ ਕਿਹੜਾ ਉਹ ਬੰਦਾ ਸੀ ਜਿਸ ਨੇ ਸ਼ਰਾਬ ਬਣਾਈ, ਜਿਸ ਨੇ ਪਹਿਲਾਂ ਸ਼ਰਾਬ ਪੀਤੀ ਤੇ ਜਿਸ ਨੇ ਸਾਰੀ ਦੁਨੀਆ ਦੇ ਵਿੱਚ ਸ਼ਰਾਬ ਫੈਲਾ ਦਿੱਤੀ। ਤੇ ਅੱਜ ਅਸੀਂ ਮਹਿਲਾਵਾਂ ਵਾਸਤੇ ਉਸ ਸਵਾਲ ਦਾ ਜਵਾਬ ਲੈ ਕੇ ਆਏ ਹਾਂ ਜਿਹੜੇ ਕਹਿੰਦੀਆਂ ਕਿ ਸ਼ਰਾਬ ਕਿਸ ਨੇ ਪਹਿਲਾਂ ਪੀਤੀ ਸੀ। ਤਾਂ ਦੱਸ ਦਿੰਦੇ ਹਾਂ ਕਿ ਸ਼ਰਾਬ ਪੀਤੀ ਪਹਿਲਾਂ ਕਿਸ ਨੇ ਸੀ। ਇਸ ਵਾਸਤੇ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ, ਕਿਉਂਕਿ ਸ਼ਰਾਬ ਪੀਣ ਵਾਲੇ ਲੋਕਾਂ ਦੀ ਗਿਣਤੀ ਭਾਰਤ ਦੇ ਵਿੱਚ ਨਹੀਂ ਸਗੋਂ ਪੂਰੀ ਦੁਨੀਆ ਦੇ ਵਿੱਚ ਹੈ। ਨਾਲੇ ਜਾਣਦੇ ਵੀ ਹੈ ਕਿ ਸ਼ਰਾਬ ਪੀਣਾ ਸਿਹਤ ਲਈ ਕਿੰਨਾ ਹਾਨੀਕਾਰਕ ਹੈ। ਹਾਲਾਂਕਿ ਲੋਕ ਇਸ ਨੂੰ ਪੀਣ ਤੋਂ ਫਿਰ ਵੀ ਪਿੱਛੇ ਨਹੀਂ ਹਟਦੇ। ਤੇ ਜੇਕਰ ਗੱਲ ਕੀਤੀ ਜਾਵੇ ਉਸ ਪਹਿਲੇ ਬੰਦੇ ਦੀ ਜਿਸ ਨੇ ਸ਼ਰਾਬ ਪੀਤੀ ਸੀ, ਤਾਂ ਇਸ ਬਾਰੇ ਵੀ ਪੂਰੀ ਜਾਣਕਾਰੀ ਦਵਾਂਗੇ, ਪਰ ਸਭ ਤੋਂ ਪਹਿਲਾਂ ਤੇਰਾਂ ਹਜ਼ਾਰ ਸਾਲ ਪੁਰਾਣਾ ਇਤਿਹਾਸ ਫਰੋਲ ਲੈਂਦੇ ਹਾਂ। ਜੇਕਰ ਗੱਲ ਕੀਤੀ ਜਾਵੇ ਵਾਈਨ ਅਤੇ ਬੀਅਰ ਦੇ ਇਤਿਹਾਸ ਦੇ ਬਾਰੇ, ਤਾਂ ਇਹ ਹਜ਼ਾਰਾਂ ਸਾਲ ਪੁਰਾਣਾ ਹੈ। ਲੋਕ ਇਸ ਨੂੰ ਤੇਰਾਂ ਹਜ਼ਾਰ ਸਾਲ ਪਹਿਲਾਂ ਤੋਂ ਵੀ ਪੀਂਦੇ ਆ ਰਹੇ ਹੈ। ਇਜ਼ਰਾਈਲ ਦੇ ਵਿੱਚ ਰੌਕਫੈਟ ਗੁਫਾ ਦੇ ਵਿੱਚ ਮਿਲੇ ਅਵਸ਼ੇਸ਼ਾਂ ਤੋਂ ਪਤਾ ਲੱਗਦਾ ਹੈ ਕਿ ਬੀਅਰ ਗਿਆਰਾਂ ਹਜ਼ਾਰ ਈਸਾ ਪੂਰਵ ਦੇ ਵਿੱਚ ਬਣਾਈ ਗਈ ਸੀ, ਕਿਉਂਕਿ ਜਾਰਜੀਆ ਦੇ ਵਿੱਚ ਪੁਰਾਤੱਤਵ ਸਥਾਨਾਂ ਤੇ ਪੰਜ ਹਜ਼ਾਰ ਨੌ ਸੌ ਅੱਸੀ ਬੀ ਸੀ ਦੇ ਮਿੱਟੀ ਦੇ ਬਰਤਨਾਂ ਦੇ ਵਿੱਚ ਅੰਗੂਰ ਦੀ ਵਾਈਨ ਦੇ ਅਵਸ਼ੇਸ਼ ਪਾਏ ਗਏ ਸੀ। ਖੋਜਕਰਤਾਵਾਂ ਨੂੰ ਇਹਨਾਂ ਬਰਤਨਾਂ ਦੇ ਵਿੱਚ ਟਾਰਟਾਰਿਕ ਐਸਿਡ ਮਿਲਿਆ, ਜੋ ਯੂਰੇਸ਼ੀਅਨ ਅੰਗੂਰ ਅਤੇ ਵਾਈਨ ਦੇ ਵਿੱਚ ਪਾਇਆ ਜਾਂਦਾ ਹੈ। ਦਰਅਸਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਪ੍ਰਕਾਸ਼ਿਤ ਇੱਕ ਖੋਜ ਨੇ ਦਿਖਾਇਆ ਕਿ ਡਰਿੰਕਸ ਖਾਸ ਮੌਕਿਆਂ ਤੱਕ ਸੀਮਤ ਨਹੀਂ, ਸਗੋਂ ਕਿਸਾਨਾਂ ਅਤੇ ਆਮ ਲੋਕਾਂ ਦੁਆਰਾ ਵੀ ਬਣਾਇਆ ਗਿਆ ਅਤੇ ਪੀਤਾ ਗਿਆ। ਖੁਦਾਈ ਦੌਰਾਨ ਮਿੱਟੀ ਦੇ ਅੱਠ ਵੱਡੇ ਬਰਤਨ ਵੀ ਮਿਲੇ, ਜਿਨ੍ਹਾਂ ਦੇ ਵਿੱਚ ਵਾਈਨ ਬਣਾਉਣ, ਸਟੋਰ ਕਰਨ ਦੇ ਸਬੂਤ ਤੱਕ ਵੀ ਮਿਲੇ। ਦਰਅਸਲ ਇਹਨਾਂ ਬਰਤਨਾਂ ਦੇ ਵਿੱਚ ਅੰਗੂਰਾਂ ਅਤੇ ਨੱਚਣ ਵਾਲੇ ਆਦਮੀਆਂ ਦੇ ਚਿੱਤਰ ਸਨ, ਜੋ ਦਰਸਾਉਂਦੇ ਹਨ ਕਿ ਉਹ ਪਰੰਪਰਾ ਅਤੇ ਤਿਉਹਾਰਾਂ ਦੇ ਨਾਲ ਜੁੜੇ ਹੋਏ ਸਨ। ਵਿਗਿਆਨੀਆਂ ਨੂੰ ਇਹਨਾਂ ਦੇ ਵਿੱਚ tartaric acid, maleic acid, stearic acid ਅਤੇ ਸੁਸੀਨਿਕ ਐਸਿਡ ਦੇ ਅਵਸ਼ੇਸ਼ ਮਿਲੇ ਨੇ, ਜੋ ਕਿ ਅੰਗੂਰ ਅਤੇ ਵਾਈਨ ਦੇ ਵਿੱਚ ਮੌਜੂਦ ਹੈ। ਤਾਂ ਤੇਰਾਂ ਹਜ਼ਾਰ ਸਾਲ ਪਹਿਲਾਂ ਜੋ ਹੈ ਸ਼ਰਾਬ ਪੀਣ ਦਾ ਇਹ ਦੌਰ ਸ਼ੁਰੂ ਹੋਇਆ ਸੀ, ਜੋ ਕਿ ਅੱਜ ਤੇਰਾਂ ਹਜ਼ਾਰ ਸਾਲ ਬਾਅਦ ਤੱਕ ਵੀ ਜਾਰੀ ਹੈ। ਤੇ ਔਰਤਾਂ ਆਖਦੀਆਂ ਨੇ ਕਿ ਪਤਾ ਨਹੀਂ ਕਿੰਨੇ ਸ਼ਰਾਬ ਬਣਾਈ, ਕੌਣ ਸੀ ਜਿਹਨੇ ਸ਼ਰਾਬ ਪੀਣੀ ਸ਼ੁਰੂ ਕੀਤੀ। ਤਾਂ ਇਹ ਤਾਂ ਨਹੀਂ ਪਤਾ ਲੱਗਿਆ ਕਿ ਸ਼ਰਾਬ ਪੀਣੀ ਸਭ ਤੋਂ ਪਹਿਲਾਂ ਕਿੰਨੇ ਸ਼ੁਰੂ ਕੀਤੀ, ਪਰ ਇਹ ਜਾਣਕਾਰੀ ਜ਼ਰੂਰ ਹੈ ਕਿ ਤੇਰਾਂ ਹਜ਼ਾਰ ਸਾਲ ਪਹਿਲਾਂ ਜੋ ਹੈ ਸ਼ਰਾਬ ਪੀਣ ਦਾ ਦੌਰ ਸ਼ੁਰੂ ਹੋ ਗਿਆ ਸੀ, ਜੋ ਅਜੇ ਤੱਕ ਵੀ ਜਾਰੀ ਹੈ।